ਤੁਰੇ ਚੱਲੋ, ਤੁਰੇ ਚੱਲੋ, ਮੱਥਾ ਟੇਕ ਕੇ ਤੁਰੇ ਚੱਲੋ।
ਚਲੋ,
ਤੁਰੇ ਚੱਲੋ, ਮੱਥਾ ਟੇਕ ਕੇ ਤੁਰੇ ਚੱਲੋ।
ਮੈਂ ਹਾਂ ਗੋਬਿੰਦ ਰਾਏ। ਇਸ ਵੇਲੇ ਸ਼ਾਹਕੋਟ ਕਸਬੇ ਦੇ ਵਿੱਚ ਪੈਂਦਾ ਪਿੰਡ ਨੰਗਲ ਅੰਬੀਆਂ, ਜਿੱਥੇ ਅਸੀਂ ਇਸ ਵੇਲੇ ਖੜ੍ਹੇ ਹਾਂ ਦਰਬਾਰ ਦੇ ਉੱਤੇ ਮਾਤਾ ਪੰਜਾਬ ਕੌਰ ਜੀ ਦੇ। ਸੋ ਸਾਲਾਨਾ ਮੇਲਾ ਜਿੱਥੇ ਮਨਾਇਆ ਜਾ ਰਿਹਾ, ਆਓ ਵੇਖਦੇ ਹਾਂ ਇਸ ਸਾਰੇ ਮੇਲੇ ਦੀਆਂ ਕੁਝ ਝਲਕੀਆਂ।
ਤੁਰੇ ਚੱਲੋ, ਮੱਥਾ ਟੇਕ ਕੇ ਤੁਰੇ ਚੱਲੋ।
ਜੈ।
ਤੁਰੇ ਚੱਲੋ, ਮੱਥਾ ਟੇਕ ਕੇ ਤੁਰੇ ਚੱਲੋ।
ਗੱਲ ਤਾਂ ਇਹ ਆ ਵੀ ਮੇਰੇ ਤੇ ਦਿਹਾੜੀ ਨਹੀਂ ਕਰ ਹੋਣੀ।
ਸਭ ਤੋਂ ਪਹਿਲਾ ਰੋਲ ਕੀ ਹੈ? ਹਰ ਔਰਤ
ਪਰਲੇ ਬੰਨੇ, ਪਰਲੇ ਬੰਨੇ ਦੀ ਠੰਡਾ ਕਰ ਦਿਓ।
ਔਰ ਮਾਤਾ ਪੰਜਾਬ ਕੌਰ ਜੀ, ਉਹਨਾਂ ਦੇ ਦਰਬਾਰ ਦੇ ਉੱਤੇ ਬੈਠੇ ਹਾਂ। ਤੁਹਾਨੂੰ ਦੱਸ ਦਈਏ ਕਿ ਮਾਤਾ ਪੰਜਾਬ ਕੌਰ ਜੀ ਦਾ ਮੇਲਾ ਪੰਜਾਬ ਦੇ ਵਿੱਚ ਸਭ ਤੋਂ ਲੰਬਾ ਮੇਲਾ ਚੱਲਦਾ ਹੈ। ਸੋ ਆਓ ਗੱਲਬਾਤ ਕਰਦੇ ਹਾਂ ਮਹੰਤ ਚੇਤਨ ਦਾਸ ਜੀ, ਜੋ ਇਸ ਡੇਰੇ ਦੇ ਮੁੱਖ ਸੇਵਾਦਾਰ ਹਨ।
ਬੋਲ ਗੁਰੂ ਰਾਮ ਰਾਏ ਮਹਾਰਾਜ ਕੀ ਜੈ, ਬੋਲ ਮਾਤਾ ਪੰਜਾਬ ਕੌਰ ਕੀ ਜੈ। ਮੁੱਖ ਸੇਵਾਦਾਰ ਮਹੰਤ ਚੇਤਨ ਦਾਸ, ਡੇਰਾ ਮਾਤਾ ਪੰਜਾਬ ਕੌਰ। ਸਭ ਸੰਗਤਾਂ ਨੂੰ ਬੇਨਤੀ ਕਰਦਾ, ਸਾਲਾਨਾ ਮੇਲਾ ਆ, ਸਾਰੀਆਂ ਸੰਗਤਾਂ ਨੇ ਵੱਧ ਤੋਂ ਵੱਧ ਚੜ੍ਹ ਕੇ ਦਰਸ਼ਨ ਦੇਣੇ। ਤਾਂ ਸਾਰੀਆਂ ਜਿੰਨੀਆਂ ਜਿੰਨੀਆਂ ਸੰਗਤਾਂ ਆਉਂਦੀਆਂ, ਉਹਨਾਂ ਦਾ ਧੰਨਵਾਦ ਸਾਰਿਆਂ ਦਾ। ਜਿੱਦਾਂ ਜਿੱਦਾਂ ਮਾਤਾ ਜੀ ਸਾਰਿਆਂ ਦੀਆਂ ਸੁੱਖਣਾ ਪੂਰੀਆਂ ਕਰਨ, ਤੰਦਰੁਸਤੀਆਂ ਬਖਸ਼ਣ।